ਗੱਡੀ ਮਿਲ ਨਹੀਂ ਰਹੀ, ਸੂਲੀ ਚੜੇ ਪਏ ਆ ਸਾਰੇ, ਸਾਡੇ ਗਲ ਪੈਂਦੇ ਆ ਗੱਟੇ।
ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀਆਂ 'ਚ ਬੈਠਿਆਂ ਨੂੰ?
ਸਾਨੂੰ ਹੋਏ ਹਫਤਾ ਹੋ ਗਿਆ ਬੈਠਣ ਮਾਲ ਜੋ ਹੋਏ, ਕੋਈ ਸਾਡੀ ਸੁਣਵਾਈ ਨਹੀਂ ਕਰਦਾ।
ਬਾਈ ਜਦੋਂ ਖਰਾਬ ਹੋ ਜਾਂਦਾ ਫਿਰ ਦੁਬਾਰਾ ਨਵੇਂ ਗੱਟੇ ਭਰਨਾ ਪੈਂਦਾ?
ਹਾਂਜੀ, ਨਵਾਂ ਹੀ ਭਰਨਾ ਪੈਂਦਾ ਜੀ। ਜੋ ਨੁਕਸਾਨ ਹੁੰਦਾ ਸਾਡਾ ਹੁੰਦਾ ਜੀ, ਲੇਬਰ ਦਾ ਹੀ ਹੁੰਦਾ ਜੀ।
ਗੱਟੇ ਵੀ ਤੁਸੀਂ ਲੈ ਕੇ ਆਉਂਦੇ?
ਉਹ ਗੱਟੇ ਸਾਡੇ ਖਾਤੇ ਪੈਂਦੇ ਆ ਜੀ।
ਇਹਦਾ ਤੁਸੀਂ ਗੱਲ ਨਹੀਂ ਕੀਤੀ ਕਿ ਮਤਲਬ ਇਹਦੇ ਵਿੱਚ ਤੁਹਾਡਾ ਕਸੂਰ ਕੋਈ ਨਹੀਂਗਾ?
ਸੂਰ ਤਾਂ ਨਹੀਂ, ਸਾਡੀ ਸੁਣਦੇ ਸੁਣਵਾਈ ਹੈ ਨਹੀਂ ਜੀ, ਸਾਡੇ ਲੇਬਰ ਦੀ ਕੌਣ ਸੁਣਵਾਈ ਹੈ?
ਰਾਤ ਨੂੰ ਚੋਰੀਆਂ ਚਿੱਟੇ ਵਾਲੇ ਅਗਲੇ ਗੱਟੇ ਚੱਕਦੇ, ਉਹ ਸਾਡੇ ਗਲ ਪੈਂਦੇ ਆ ਗੱਟੇ।
ਜਿਹੜੇ ਮੀਂਹ ਨਾਲ ਗੱਟੇ ਖਰਾਬ ਹੋਣ ਉਹ ਗੱਟੇ ਖਾਲੀ ਗੱਟੇ ਕਿੱਥੋਂ ਦੇਵਾਂਗੇ ਅਸੀਂ?
ਦੁਬਾਰਾ ਮਿਹਨਤ ਕਰਨੀ
ਨਾਲ ਦੁਬਾਰਾ ਪਲਟੀ ਲਾਉਣੀ ਬੰਦੇ ਨੂੰ, ਧਾਂਗਾ ਲਾਉਣੀਆਂ ਪੈਂਦੀਆਂ ਤਾਂ ਉਹ
ਬਹੁਤ ਇੱਕ ਵਾਰੀ ਮਿਲਣੇ ਆ।
ਸਾਨੂੰ ਤਾਂ ਪੈਸੇ ਇੱਕ ਵਾਰੀ ਮਿਲਣੇ, ਉਸ ਤੋਂ ਬਾਅਦ ਸਾਨੂੰ ਕੋਈ ਨਹੀਂ ਦਿੰਦਾ ਕੁਛ।
ਭਗਵੰਤ ਮਾਨ ਨੇ ਕਿਹਾ ਸੀ ਵੀ ਇੱਕ ਮਹੀਨੇ ਦੇ ਅੰਦਰ ਅੰਦਰ ਮੰਡੀਆਂ ਚੱਕੀਆਂ ਜਾਣਗੀਆਂ। ਜਿਹੜੀ ਲੇਬਰ ਹੈ, ਜਿਵੇਂ ਮੰਨ ਕੇ ਮਜ਼ਦੂਰ ਹੈ, ਮਜ਼ਦੂਰ ਦੀ ਕੋਈ ਸੁਣਵਾਈ ਨਹੀਂ ਇਹ 'ਚ। ਜਿਹੜੇ ਮਾਨ ਸਾਹਿਬ ਨੇ ਵਾਅਦੇ ਕੀਤੇ ਸੀਗੇ ਵੀ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਮੰਡੀਆਂ ਚੱਕੀਆਂ ਜਾਣਗੀਆਂ, ਇੱਕ ਮਹੀਨੇ 'ਚ ਵਿਹਲਿਆਂ ਕਰ ਦਾਂਗੇ ਮੰਡੀਆਂ, ਉਹ ਸਾਡੀ ਕਿਸੇ ਨੇ ਸੁਣਵਾਈ ਨਹੀਂ ਸੁਣੀ।
ਵਿਹਲੇ ਕਰ ਦਾਂਗੇ ਮਹੀਨੇ 'ਚ ਮੰਡੀ,
ਕੰਮ ਤਾਂ ਅਸੀਂ ਸਾਰਾ ਹਫਤੇ ਦੇ ਵਿੱਚ ਮਾਲ ਤੋਲਤਾ ਤੇ ਹਜੇ 20 ਦਿਨ ਹੋ ਗਏ ਸਾਨੂੰ ਬੈਠਿਆਂ ਨੂੰ, ਹਜੇ 15 ਦਿਨ ਹੋਰ ਲਵਾਉਣਗੇ ਜਿਹੜੇ ਹਿਸਾਬ ਨਾਲ ਗੱਡੀਆਂ ਭੇਜਦੇ ਆ ਜੀ। 55,000 ਗੱਟਾ ਪਿਆ ਜੀ ਇੱਥੇ ਮੰਡੀ ਦੇ।
ਕਿੰਨੇ ਗੱਡੀਆਂ ਜਾਊਗਾ ਗੱਟਾ
ਇਹ? ਜਾਊਗਾ ਜੀ 100 ਗੱਡੀ ਦੇ ਵਿੱਚ ਜਾਊਗਾ ਜੀ, ਘੱਟੋ ਘੱਟ 100।
ਤੁਹਾਡੇ ਤਾਂ ਪਰ ਇੱਕ ਅੱਧੀ ਆਉਂਦੀ ਹੋਊ ਇੱਕ।
ਹਾਂਜੀ, ਦੁਕਾਨ ਦੇ ਵਿੱਚ, ਦੁਕਾਨ ਤੇ ਇੱਕ ਗੱਡੀ ਲੱਗਦੀ ਜੀ, ਦੂਜੇ ਦਿਨ ਉਹ ਵੀ ਸਾਨੂੰ ਤਾਂ ਕੋਲੋਂ ਦੇ ਕੇ ਖੜਾ ਹਟਾਉਣਾ ਪਊ ਇਹਨਾਂ ਨੂੰ।
ਕਿਸਾਨਾਂ ਦਾ ਨਿਬੇੜਤਾ, ਮਜ਼ਦੂਰ ਦਾ ਕੋਈ ਸੁਣਵਾਈ ਨਹੀਂ ਇੱਥੇ। ਹਾਂ, ਮਜ਼ਦੂਰ ਉੱਥੇ ਭਰਾਈ ਉੱਥੇ ਬੈਠੇ। 10,000 ਰੁਪਇਆ ਬਣਨਾ ਸੀਗਾ ਜੀ, ਉੱਥੇ ਖਰਚਾ ਇਹਨਾਂ 5-8,000 ਰੁਪਇਆ ਬਣਨਾ ਹੁੰਦਾ, ਉਹ ਕਿ ਲੇਬਰ ਨੂੰ ਇਹ ਹੁੰਦਾ ਵੀ 10-12 ਦਿਨਾਂ 'ਚ ਮਾਲ ਤੁਲ ਜੂਗਾ। ਹੁਣ ਲੇਬਰ ਆਪਦੇ ਪੱਲੋਂ ਖਾ ਰਹੇ ਆ ਜੀ।
10-12 ਹਜ਼ਾਰ ਬਣਿਆ ਤੇ ਤੁਹਾਨੂੰ 12-15 ਦਿਨ ਬੈਠੇ ਨੂੰ
ਹੋ ਗਏ ਜੀ, ਖਰਚਾ ਖਾਈ ਜਾਂਦੇ ਜੀ। ਇੱਥੇ 500 ਰੁਪਇਆ ਦਿਹਾੜੀ ਹੈ ਕਿ 400 ਹੈਗੀ ਹੈ ਜੀ। ਵਿਚਾਰੇ ਬੈਠੇ ਆ, ਗੱਡੀ ਇੱਕ ਆਉਂਦੀ, ਸਾਰੀ ਦਿਹਾੜੀ ਇੱਥੇ ਬੈਠੇ ਵੇਖੀ ਜਾਂਦੇ। ਉਹ ਸਮੱਸਿਆ ਇਹੀ ਹੈ ਜੀ, ਲੋਡਿੰਗ ਹੋਵੇ ਜੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਸੂਰਕੁਰੀ ਪਿੰਡ ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ, ਜਿੱਥੇ ਕਣਕ ਦੇ ਗੱਟੇ ਨੇ ਉਹ ਉਸੇ ਤਰ੍ਹਾਂ ਪਏ ਨੇ ਜਿਵੇਂ ਇਹਨਾਂ ਦਾ ਕਹਿਣਾ ਕਿ 22 ਤਰੀਕ ਦੇ ਭਰੇ ਹੋਏ ਆ, ਉਸੇ ਤਰ੍ਹਾਂ ਇੱਥੇ ਪਏ ਆ। ਨਾ ਲਿਫਟਿੰਗ ਆ, ਨਾ ਲੋਡਿੰਗ, ਨਾ ਕੁਝ ਹੋਰ, ਨਾ ਇੱਥੇ ਕੋਈ ਗੱਲ ਇਹਨਾਂ ਦੀ ਸੁਣਨ ਨੂੰ ਪਹੁੰਚਦਾ। ਮੀਂਹ ਪੈ ਜਾਂਦਾ, ਉਸ ਤੋਂ ਬਾਅਦ ਹੁਣ ਜਿਵੇਂ ਬਲੈਕ ਆਊਟ ਹੋ ਜਾਂਦਾ ਰਾਤ ਨੂੰ ਜਿਹੜੇ ਤਣਾਅ ਦੇ ਕਾਰਨ ਇੰਡੀਆ ਪਾਕਿਸਤਾਨ ਦੇ, ਤੇ ਰਾਤ ਨੂੰ ਜਿਹੜੀ ਚੋਰੀ ਦਾ ਡਰ ਹੈ ਉਹ ਵੀ ਹੁੰਦਾ, ਤੇ ਉਹ ਸਾਰਾ ਜਿਹੜਾ ਇਹਨਾਂ ਮਜ਼ਦੂਰਾਂ ਦੇ ਸਿਰ ਪੈਂਦਾ। ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਪਹਿਲਾਂ ਤਾਂ ਪੂਰੀ ਪੂਰੀ ਦਿੱਕਤ, ਪਰੇਸ਼ਾਨੀ, ਮੁਸ਼ਕਲ ਕੀ ਇੱਥੇ ਹੋ ਰਿਹਾ ਸਾਰਾ ਕੁਝ?
ਮੁਸ਼ਕਲ ਜੀ ਸਾਨੂੰ ਰਾਤ ਦੀ ਵੀ ਚੋਰੀ ਹੋਈ ਜਾਂਦੀ ਹੈ ਜੀ, ਤੇ ਸਾਨੂੰ 8 ਵਜੇ ਦੀਆਂ ਲਾਈਟਾਂ ਦਾ ਵੀ ਬੰਦ ਕਰਨ ਦਾ ਹੁਕਮ ਦਿੱਤਾ ਜੀ। ਸਾਰੀ ਰਾਤ ਸਾਨੂੰ ਜਾਗਣਾ ਪੈਂਦਾ ਜੀ। ਸਵੇਰ ਨਾ ਤਾਂ ਸਵੇਰ ਸਾਨੂੰ ਗੱਡੀਆਂ ਮਿਲਦੀਆਂ ਜੀ, ਹੁਣ 9 ਤੋਂ ਬਾਅਦ ਕਹਿ ਦਿੰਦੇ ਗੱਡੀਆਂ ਮਿਲਦੀਆਂ ਜੀ।
ਅੱਛਾ।
ਤੇ ਆਪਦੀ ਮਰਜ਼ੀ ਨਾਲ ਗੱਡੀਆਂ ਦਿੰਦੇ ਜੀ, ਸਾਨੂੰ ਕੋਈ ਗੱਡੀ ਦੇ ਨਹੀਂ ਦਿੰਦੇ ਜੀ।
ਠੀਕ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਇੱਥੇ ਗੱਟੇ ਪਿਆ ਨੂੰ?
ਗੱਟੇ ਜੀ 15 ਤਰੀਕ ਤੋਂ ਚਾਲੂ ਨਾ, 15 ਤਰੀਕ ਤੋਂ ਚਾਲੂ ਹੈ ਜੀ। ਉਸ ਤੋਂ ਬਾਅਦ ਗੱਡੀ ਸਾਨੂੰ ਇੱਕ ਮਿਲਦੀ ਹੈ ਜਾਂ ਦੋ ਮਿਲਦੀਆਂ ਜੀ। ਗੱਟਾ 18-18,000 ਰੁਪਇਆ ਜੀ, 9,000 ਗੱਟਾ ਮੇਰੇ ਇਕੱਲੇ ਦੇ ਪਿਆ ਜੀ।
ਤੁਹਾਡੇ ਇਕੱਲਿਆਂ ਦਾ?
ਹਾਂਜੀ।
ਹਾਂ।
18,000 ਗੱਟਾ ਪਿਆ, 9,000 ਮੈਂ ਚੁਕਾਇਆ ਜੀ, 9 ਤੇ 9000 ਗੱਟਾ ਪਿਆ ਜੀ। ਇੱਕ ਗੱਡੀ ਮਿਲਦੀ ਆ ਜਾਂ ਦੋ ਮਿਲਦੀਆਂ, ਇਹ ਤੋਂ ਵੱਧ ਕੋਈ ਗੱਡੀ ਨਹੀਂ ਮਿਲਦੀ ਜੀ।
ਉਹਦਾ ਕਾਰਨ ਕੀ ਹੈ ਬਈ?
ਕਾਰਨ ਕੀ ਹੈ, ਉਹ ਕਹਿੰਦੇ ਵੀ ਗੱਡੀਆਂ ਹੀ ਇੰਨੀਆਂ ਜੀ, ਗੱਡੀਆਂ ਲੈਂਦੀਆਂ ਨਹੀਂ ਜੀ, ਦਿੱਕਤ ਬਹੁਤ ਆ ਰਹੀ ਹੈ। ਉਹ ਯੂਨੀਅਨ ਨੂੰ ਕਹੋ ਜਾਂ ਟਰਾਲੀਆਂ ਲਾਉਣ ਜਾਂ ਕੁਝ ਵੀ ਕਰਨ ਵੀ ਉਹ ਸਾਡਾ ਹੱਲ ਕਰਨ ਜੀ। ਹਾਂਜੀ, ਚਲੋ ਜੀ, ਕਰੋ ਜੀ ਗੱਲ।
ਰਾਤ ਨੂੰ ਚੋਰੀਆਂ ਚਿੱਟੇ ਵਾਲੇ ਅਗਲੇ ਗੱਟੇ ਚੱਕਦੇ, ਉਹ ਸਾਡੇ ਗਲ ਪੈਂਦੇ ਆ ਗੱਟੇ।
ਅੱਛਾ ਜੀ।
ਤੇ ਉਹਨਾਂ ਨੂੰ ਯੂਨੀਅਨ ਨੂੰ ਚਾਹੀਦੀ ਵੀ ਚੱਲ ਟਰਾਲੀਆਂ ਨਾਲ ਚੁਕਾਉਣ, ਕਿਵੇਂ ਵੀ ਚੁਕਾਉਣ, ਮਾਲ ਜ਼ਰੂਰ ਚੁਕਾਉਣ ਮੰਡੀ ਤੋਂ। ਜੇ ਲਾਈਟਾਂ ਵੀ 8 ਵਜੇ ਬੰਦ, 8 ਵਜੇ ਲਾਈਟ ਬੰਦ ਹੈ, ਗੱਡੀ ਮਿਲ ਨਹੀਂ ਰਹੀ, ਸੂਲੀ ਚੜੇ ਪਏ ਆ ਸਾਰੇ, ਸਾਡੇ ਗਲ ਪੈਂਦੇ ਆ ਗੱਟੇ।
ਤੁਹਾਡੇ ਇਸ 'ਚ ਕਿੰਨੀ ਕੁ ਚੋਰੀਆਂ ਜਿਹੜੀਆਂ ਹੁੰਦੀਆਂ ਨੇ ਇੱਥੇ, ਕਿੰਨੇ ਕੁ ਚੋਰੀਆਂ?
ਚੋਰੀਆਂ ਦਾ ਜੀ ਬਥੇਰੀਆਂ ਹੁੰਦੀਆਂ, ਗੱਟੇ ਪਤਾ ਨਹੀਂ ਲੱਗਦਾ ਕਦੋਂ ਅਗਲੇ ਨੇ ਚੱਕ ਕੇ ਲੈ ਜਾਣਾ, ਜਦੋਂ ਲਾਈਟ ਹੀ ਹੈ ਨਹੀਂ ਗੀ।
ਹਾਂ, ਤੁਹਾਨੂੰ ਤਾਂ ਬਾਅਦ ਚ ਪਤਾ ਲੱਗਦਾ ਜਦੋਂ ਗਿਣਦੇ ਆ।
ਬਾਅਦ ਚ ਹੀ ਪਤਾ ਲੱਗਦਾ, ਚੱਕਿਆਂ ਤੋਂ ਪਤਾ ਲੱਗਦਾ ਵੀ ਚੱਕੇ ਗਏ ਆ।
ਚੱਕੇ ਗਏ।
ਹਾਂ, ਸਾਨੂੰ ਕੋਈ ਪਤਾ ਨਹੀਂ ਲੱਗਦਾ ਉਹਨਾਂ ਚਿਰ।
ਹਾਂ, ਉਹ ਫਿਰ ਤੁਹਾਡੇ ਪੱਲੇ ਪੈਂਦੇ ਆ?
ਉਹ ਸਾਡੇ ਪੱਲੇ ਹੀ ਪੈਂਦੇ ਆ ਜੀ, ਉਹ ਸਾਡੇ ਪੱਲੇ ਪਾਉਂਦੇ ਆ। ਗੱਡੀਆਂ ਦਿੰਦੇ ਨਹੀਂ ਨਾ ਸੇਠ ਹੀ ਚੁਕਾ ਰਹੇ ਆ ਵੀ ਅਸੀਂ ਕਹਿ ਕੇ ਅਗਲੇ ਨੂੰ ਚੁਕਾਈਏ ਜਾਂ ਕਿਸੇ ਦੇ ਪੇਸ਼ ਹੋਈਏ, ਕੋਈ ਨਹੀਂ ਚੁਕਾ ਰਿਹਾ।
ਜੀ, ਕੋਈ ਨਹੀਂ ਚੁਕਾ ਰਿਹਾ।
ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਚੌਧਰੀ ਸਾਰੇ ਅੱਗੇ ਆ।
ਕਿੰਨੇ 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 ਦਿਨ ਹੋ ਗਏ, ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀਆਂ 'ਚ ਬੈਠਿਆਂ ਨੂੰ?
ਸਾਨੂੰ ਹੋ ਗਈ ਹਫਤਾ ਹੋ ਗਿਆ ਬੈਠਣ ਨੂੰ, ਮਾਲ ਜੋ ਹੋ ਗਏ।
ਬੈਠਿਆਂ ਨੂੰ ਹਫਤਾ?
ਹਾਂਜੀ ਹਾਂਜੀ, ਕੋਈ ਸਾਡੀ ਸੁਣਵਾਈ ਨਹੀਂ ਕਰਦਾ। ਤੁਹਾਨੂੰ ਦੱਸ ਦਿੱਤਾ, ਬਾਕੀ ਲੋੜ ਕੋਈ ਸਾਡੀ ਬਾਤ ਨਹੀਂ ਪੁੱਛਦਾ ਜੀ। ਹੁਣ ਤੁਹਾਡਾ ਹੱਲ ਕਰਨਾ।
ਅੱਛਾ, ਉੱਤੋਂ ਆ ਮੀਂਹ ਆ ਜਾਂਦਾ ਹਨਾ?
ਹਾਂ, ਮੀਂਹ ਆ ਜਾਂਦਾ, ਮੀਂਹ 'ਚ ਪੈਂਦੇ ਆ ਜੀ, ਕੋਈ ਨਹੀਂ ਇੱਥੇ ਪੁੱਛਦਾ ਬਾਤ।
ਉਹ ਗੱਟੇ ਕੌਣ ਦਊਗਾ?
ਹਾਂਜੀ।
ਜਿਹੜੇ ਮੀਂਹ ਨਾਲ ਗੱਟੇ ਖਰਾਬ ਹੋਣ ਉਹ ਗੱਟੇ ਖਾਲੀ ਗੱਟੇ ਕਿੱਥੋਂ ਦੇਵਾਂਗੇ ਅਸੀਂ? ਗੱਟੇ ਸਾਨੂੰ ਨਵੇਂ ਲਾਉਣੇ ਪੈਣਗੇ ਫੇਰ ਦੁਬਾਰਾ, ਤੇ ਉਹ ਗੱਟੇ ਕਿੱਥੋਂ ਦੇਵਾਂਗੇ ਅਸੀਂ?
ਦੁਬਾਰਾ ਮਿਹਨਤ ਕਰਨੀ।
ਨਾਲ ਦੁਬਾਰਾ ਪਲਟੀ ਲਾਉਣੀ ਬੰਦੇ ਨੂੰ, ਧਾਂਗਾ ਲਾਉਣੀਆਂ ਪੈਂਦੀਆਂ ਤੇ ਉਹ
ਉਹ ਬਹੁਤ ਇੱਕ ਵਾਰੀ ਮਿਲਣੇ ਆ।
ਸਾਨੂੰ ਤਾਂ ਪੈਸੇ ਇੱਕ ਵਾਰੀ ਮਿਲਣੇ, ਉਸ ਤੋਂ ਬਾਅਦ ਸਾਨੂੰ ਕੋਈ ਨਹੀਂ ਦਿੰਦਾ ਕੁਛ ਵੀ।
ਮਤਲਬ ਜਿੰਨੇ ਕਿ ਤੁਹਾਨੂੰ ਪੈਸੇ ਬਣੇ ਆ ਮੰਨ ਲਓ, ਉਹ ਤਾਂ ਫਿਰ ਤੁਹਾਡਾ ਹੀ ਨੁਕਸਾਨ ਹੋ ਜਾਊਗਾ।
ਹਾਂ, ਨੁਕਸਾਨ ਹੋ ਜਾਂਦਾ। ਹੁਣ ਵਿਹਲੇ ਬੈਠੇ ਤੱਕ ਤੱਕ ਖਰਚਾ ਹੋਈ ਜਾਂਦਾ ਇੱਥੇ, ਤੇ ਇੱਕ ਜਦੋਂ ਹੁਣ ਇਹਦੀ ਅਲਟਾ ਪਲਟੀ ਕਰਾਂਗੇ, ਥੱਲੋਂ ਗਲ ਜਾਣਗੇ ਗੱਟੇ, ਫਿਰ ਉਹਦਾ ਕੋਈ ਹੱਲ ਕੀ?
ਅੱਛਾ, ਜਿਹੜੀ ਹੁਣ ਫਸਲ ਇੰਨੀ ਪਈ ਆ ਮੰਡੀ, ਜ਼ਿੰਮੇਵਾਰੀ ਵੀ ਤੁਹਾਡੇ
ਸਾਡੀ ਜ਼ਿੰਮੇਵਾਰੀ ਹੈ ਜੀ, ਬਸ ਅਸੀਂ ਤਾਂ ਪੂਰਾ ਕਰਕੇ ਦੇਣਾ ਅਗਲੇ ਨੂੰ ਮਾਲ, ਜਿੰਨਾ ਉਹਨਾਂ ਨੇ ਤੁਹਾਨੂੰ ਦੇ ਦਿੱਤੀਆਂ ਪਰਚੀਆਂ।
ਠੀਕ ਹੈ।
ਹੱਥ ਪੂਰਾ ਲੈਣਾ ਉਹਨਾਂ ਨੇ।
ਉਹ ਤੁਸੀਂ ਪੂਰਾ ਕਰਨਾ।
ਪੂਰਾ ਕਰਕੇ ਦੇਣਾ ਪੈਣਾ।
ਹਾਂ, ਤੇ ਜਿਵੇਂ ਭਾਰ ਦਾ ਚੱਕਰ ਵੀ ਪੈਂਦਾ ਹੋਣਾ।
ਭਾਰ ਜਦੋਂ ਉੱਗਰੂਗਾ ਜੀ, ਉਹ weight ਘਟੂਗਾ ਉਹਨਾਂ ਦਾ, ਜਿਹੜਾ ਉੱਗਰ ਗਿਆ ਤੇ ਉਹਦਾ weight ਘਟਣਾ ਹੈ।
ਇਹ ਸੁੱਕੀ ਜਾਂਦਾ ਪਿਆ।
ਇਹ ਉਹ ਇੱਕ ਊਂ ਸੁੱਕਦਾ ਹੈ।
ਹਾਂਜੀ।
ਇਹ ਸਾਰੇ ਇੱਥੇ ਨਾ 16 ਤਰੀਕ ਤੱਕ ਮੇਰਾ ਮਾਲ ਭਰਿਆ ਜੀ, 6000 ਗੱਟਾ ਆਇਆ, 6000 ਚੋਂ ਮੇਰਾ 3000 ਚੱਕਾ, 3000 ਪਿਆ ਜੀ।
ਠੀਕ ਹੈ।
ਤੇ 8 ਬੰਦੇ ਮੇਰੇ ਕੋਲ ਜੀ।
ਠੀਕ ਹੈ।
8 ਬੰਦੇ ਹੁਣ ਲੇਬਰ ਹੀ ਖਾਈ ਜਾਂਦੇ ਬੈਠੇ ਜੀ। ਹਫਤਾ ਹੋ ਗਿਆ, ਗੱਡੀ ਇੱਕ ਮਿਲਦੀ ਆ ਤੇ ਕਿਤੇ ਇੱਕ ਦੇ ਮਿਲਦੀ ਨਹੀਂ ਜੀ। ਗੱਡੀਆਂ ਦੀ ਬਹੁਤ ਪ੍ਰੋਬਲਮ ਆਉਂਦੀ ਆ, ਗੱਡੀਆਂ ਇੱਕ ਕੱਢਦੇ 9 ਵਜੇ ਆ ਜੀ, ਕਿਤੇ 8 ਦਿਨ ਦੇ ਦੁਕਾਨਾਂ ਸਾਡੀਆਂ 12, 8 ਗੱਡੀਆਂ ਆਉਂਦੀਆਂ ਜੀ, ਤੇ ਲੇਬਰ ਬਹੁਤ ਲੜਾਈ ਪੈਂਦੀ ਹੈ ਲੇਬਰ ਨੂੰ, ਇੱਕ ਦੂਜੇ ਲੜੀ ਜਾਂਦੇ, ਕਿ ਸਾਰਿਆਂ ਨੂੰ ਸਮੱਸਿਆ ਆਉਂਦੀ ਆ, ਗੱਡੀਆਂ ਪਿੱਛੇ ਵੀ ਬਹੁਤ ਲੜਾਈ ਪੈਂਦੀ ਆ। ਯੂਨੀਅਨ
ਨਾਲ ਉਹ ਵੀ ਹੈਗਾ, ਚੋਰੀਆਂ ਦਾ ਕੰਮ ਵੀ ਹੈਗਾ?
ਚੋਰੀ ਪੂਰੀ ਹੈ ਜੀ, ਪਿਕਅਪ ਰਾਤ ਨੂੰ ਗੱਡੀਆਂ ਤੇ ਬਹੁਤ ਆਉਂਦੀਆਂ, ਕਿਉਂਕਿ ਰਾਤ ਨੂੰ ਅਗਲੇ ਸਾਲ ਇੱਥੋਂ 25 30 ਗੱਟੇ ਕੱਢ ਕੇ ਲੈ ਨਹਿਰ ਤੋਂ ਫੜ ਕੇ ਲੈਂਦੇ ਜੀ, ਗੱਡੀ ਛੱਡ ਕੇ ਭੱਜ ਗਏ। ਬਹੁਤ ਜ਼ਿਆਦਾ।
ਹੁਣ ਕਿੱਦਾਂ ਹੋਈ ਹੈ ਚੋਰੀ?
ਹੁਣ ਇੱਕ ਦੋ ਗੱਟੇ ਆ ਜਾਂਦੇ, ਚਿੱਟੇ ਵਾਲੇ ਲੈ ਜਾਂਦੇ ਆ ਜੀ।
ਇਹ ਲੈ ਜਾਂਦੇ ਆ।
ਉਹ ਦਿਨੇ ਵੀ ਆ ਜਾਂਦੇ ਆ ਜੀ, ਮੂੰਹ ਵੱਧੇ ਜਾਂਦੇ, ਕਿਉਂਕਿ ਲੇਬਰਾਂ ਥੱਕੀਆਂ ਹੁੰਦੀਆਂ, ਤੰਬੂਆਂ 'ਚ ਬੈਠੇ ਦੇ ਵਿਚਾਰੇ, ਤੇ ਉਦੋਂ ਪਤਾ ਲੱਗਦਾ ਜੀ ਲੱਦ ਕੇ ਹਨੇਰੀ ਹੋ ਜਾਂਦੇ ਜੀ।
ਦਿਨੇ ਲੈ ਜਾਂਦੇ ਆ।
ਲੈ ਜਾਂਦੇ ਆ ਜੀ।
ਚਿੱਟਾ ਵੀ ਉਹ ਕਹਿੰਦੇ ਵੀ ਖਤਮ ਹੋ ਗਿਆ, ਫਿਰ ਚਿੱਟੇ ਵਾਲੇ ਚੋਰੀ ਕਿਵੇਂ ਕਰਦੇ?
ਉਹ ਤਾਂ ਕੋਈ ਨਾ ਕੋਈ ਕਰਦੇ ਆ ਜੀ, ਚਿੱਟਾ ਲੈ ਜਾਂਦੇ, ਕੋਈ ਕਰਦੇ ਆ, ਚੋਰੀ ਵਾਲੇ ਗੱਟਾ ਲੈ ਕੇ ਹਨੇਰੀ ਹੋ ਜਾਂਦੇ ਜੀ, ਮੋਟਰਸਾਈਕਲ ਦੇ ਆਉਂਦੇ ਆ,
ਗੱਟਾ ਲੈ ਜਾਂਦੇ ਆ। ਉਹ ਫਿਰ ਤੁਹਾਡੇ ਪੱਲੇ ਪੈਂਦਾ?
ਉਹ ਸਾਡੇ ਪੱਲੇ ਪੈਂਦਾ ਜੀ। ਉਹ ਆਪਲਾ ਧਾਂਗਾ ਲੱਗੀਆਂ ਪਈਆਂ ਜੀ, ਸੋਕ ਪਈ ਜਾਂਦੀ ਇਹਨਾਂ ਨੂੰ, ਸਾਰੇ ਮਾਲ ਪਲਟਿਆ ਪਿਆ ਜੀ, ਧਾਂਗਾ ਲੱਗੀਆਂ ਪਈਆਂ।
ਜਿਵੇਂ ਅੱਜ 20 ਕੁ ਮਿੰਟ ਅੱਜ ਮੀਂਹ ਪੈ ਗਿਆ, ਉਹ ਵੀ ਤੁਹਾਡਾ ਨੁਕਸਾਨ ਹੋ ਗਿਆ।
ਉਹ ਸਾਡਾ ਨੁਕਸਾਨ ਹੀ ਹੈ ਜੀ, ਗੱਡੀਆਂ ਕੱਟੀਆਂ ਨਹੀਂ, ਅੱਜ ਫੇਰ ਕਹਿਣਗੇ ਕੱਲ ਨੂੰ ਦਵਾਂਗੇ ਜੀ। ਨਹੀਂ, ਇਹਨਾਂ ਨੂੰ ਤੜਕੇ 5 ਵਜੇ ਗੱਡੀਆਂ ਕੱਟੀਆਂ ਨੇ, ਤੜਕੇ ਲੇਬਰ ਨੂੰ ਵੀ ਸਮੱਸਿਆ ਕੋਈ ਨਹੀਂ ਆਉਂਦੀ, ਟਾਈਮ ਨਾਲ ਭਰ ਦਿੰਦੇ ਆ, ਤੇ 10 ਵਜੇ ਗੱਡੀਆਂ ਕੱਟਦੇ, ਲੇਬਰ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਜੀ।
ਇਹ ਤੁਹਾਡਾ ਆਪਾਂ ਜੇ ਨੁਕਸਾਨ ਦੇਖੀਏ, ਉਹ ਕਿਸ ਤਰੀਕੇ ਨਾਲ ਹੁੰਦਾ, ਮਤਲਬ ਕੀ ਕੀ ਤੁਹਾਡਾ ਨੁਕਸਾਨ ਹੋ ਰਿਹਾ?
ਨੁਕਸਾਨ ਇਹ 6000 ਗੱਟਾ ਜੀ ਵੇਖ ਲਓ ਤੁਸੀਂ, ਤੇ ਲੇਬਰ ਬੈਠੇ ਖਾਈ ਜਾਂਦੇ ਆ। ਜੇ ਤਾਂ ਨਾਲ ਦੀ ਨਾਲ ਮਾਲ ਤੋਲੇ ਤੇ ਉਹਨੇ ਲੋੜਿੰਗ ਜੀ, ਉੱਥੇ ਜੇ ਸਾਰਾ ਮਾਲ ਤੁਲ ਗਿਆ ਜੀ, ਤੋਂ ਪਹਿਲਾਂ ਸਭ ਪਰਚੀਆਂ ਹੋ ਗਈਆਂ, ਤੇ ਹੁਣ ਮਾਲ ਸਾਡਾ ਨੁਕਸਾਨ ਹੀ ਹੋਈ ਜਾਂਦਾ ਜੀ। ਇੱਥੇ ਬੈਠੇ ਜਿੰਨਾ ਕਮਾਇਆ ਸਾਰੇ ਖਾਈ ਜਾਂਦੇ ਜੀ, ਘਰੇ ਕੀ ਲਿਆਵਾਂਗੇ ਅਸੀਂ?
ਮਤਲਬ ਜਿੰਨੇ ਕੁ ਪੈਸੇ ਬਣੇ ਉਹਦੇ ਇੱਥੇ
ਇੱਥੇ ਖਾ ਜਾਂਗੇ ਜੀ, ਹਾਂ ਇੱਥੇ ਹੀ ਖਾ ਜਾਂਗੇ ਜੀ, ਕਿਉਂਕਿ ਹੁਣ ਬੈਠੇ ਆ 500 ਰੁਪਿਆ ਦਿਹਾੜੀ ਹੈ ਕਿ 400 ਹੈਗੀ ਹੈ ਜੀ, ਵਿਚਾਰੇ ਬੈਠੇ ਆ, ਗੱਡੀ ਇੱਕ ਆਉਂਦੀ, ਸਾਰੀ ਦਿਹਾੜੀ ਇੱਥੇ ਬੈਠੇ ਵੇਖੀ ਜਾਂਦੇ ਆ ਜੀ। ਕੋਈ ਸਮੱਸਿਆ ਇਹੀ ਹੈ ਜੀ, ਲੋਡਿੰਗ ਹੋਵੇ ਜੀ, ਕਿਉਂਕਿ ਰਾਤ ਨੂੰ ਲਾਈਟ ਬੰਦ ਕਰ ਦਿੰਦੇ ਆ 8 ਵਜੇ, ਕਿਉਂਕਿ ਰਾਤ ਨੂੰ ਵੀ ਸਾਨੂੰ ਸਾਰੀ ਸਾਰੀ ਰਾਤ ਜਾਗਣਾ ਪੈਂਦਾ ਜੀ। ਹਾਂ, ਸਾਨੂੰ ਹੀ ਰੱਖਣੀ ਨਹੀਂ ਪੈਂਦੀ ਜੀ, ਆੜ੍ਹਤੀ ਨੇ ਤਾਂ ਆਪਦੀ ਸਾਦੀ ਜਿੰਨੀ ਪਰਚੀ ਕੱਟਦੀ ਉਹਨੀ ਲੈ ਲੈਣੀ ਹੈ ਜੀ ਆਪਦੀ।
ਉਹ ਫਿਰ ਨਿਗਾਹ ਤੁਹਾਨੂੰ ਰੱਖਣੀ ਪੈਂਦੀ? ਉਹਨਾਂ ਪੂਰਾ ਕਰ
ਉਹਨਾਂ ਪੂਰਾ ਕਰ ਲੈਣਾ। ਜੇ ਸੋਕ ਪੈਂਦੀ ਉਹ ਵੀ ਤੈਨੂੰ ਕਹਿ ਦਿੰਦੇ ਨੇ ਵੀ ਸੋਕ ਤੁਸੀਂ ਭਰੋ, ਸਾਲਟ ਵੀ ਸਾਨੂੰ ਪਾਉਂਦੇ ਆ ਜੀ।
ਅੱਛਾ, ਉਹਦੇ ਫਿਰ ਤੁਹਾਡੇ ਤੋਂ ਪੈਸੇ ਕੱਟਦੇ ਉਹਦੇ?
ਉਹ ਪੈਸੇ ਕੱਟਦੇ ਆ ਜੀ।
ਠੀਕ ਹੈ।
ਸਾਡੀ ਲੇਬਰ ਚ ਪੈਸਾ ਕੱਟਿਆ ਜਾਂਦਾ ਜੀ ਜਿੰਨੇ ਵਿੱਚੋਂ ਪੈਂਦੀ ਆ।
ਜੇ ਆ ਜਿਹੜੀ ਹੁਣ ਜਿਹੜੀ ਤੁਹਾਨੂੰ ਮੁਸ਼ਕਲ ਆ ਰਹੀ ਹੈ, ਜਿਵੇਂ ਮੀਂਹ ਪੈ ਗਿਆ ਕਦੇ ਕਦੇ, ਤੁਸੀਂ ਦੁਬਾਰਾ ਪਾਲਟੀਆਂ ਲਾਉਣੀਆਂ ਸਾਰਾ,
ਇਹਦੀ ਕੋਈ ਮਿਹਨਤ ਨਹੀਂ ਮਿਲਦੀ ਜੀ। ਇਹਦੀ ਆਪਲਾ ਹੁਣ ਲੱਗੀ ਤਾਂ ਫੇਰ ਪਾਲਟੀ ਜਾਂਦੇ ਜੀ, ਕਿਉਂਕਿ ਸਾਰੀ ਮਿਹਨਤ, ਕੋਈ ਮਿਹਨਤ ਨਹੀਂ ਮਿਲਦੀ ਸਾਨੂੰ, ਇੱਕ ਵਾਰੀ ਮਿਹਨਤ ਹੀ ਮਿਲਣੀ ਹੈ ਜੀ।
ਕੋਈ ਮਿਹਨਤ ਇਹ ਫਿਰ ਦਿਖਦਾ ਨਹੀਂ ਕਿਸੇ ਨੂੰ ਬਾਈ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੋਈ ਆਉਂਦਾ ਨਹੀਂ?
ਨਹੀਂ, ਕੋਈ ਮਿਹਨਤ ਨਹੀਂ। ਪ੍ਰਸ਼ਾਸਨ ਨੂੰ ਦੱਸਿਆ ਵੀ ਤੇਰੇ ਆੜ੍ਹਤੀਆਂ ਕਹਿੰਦੇ ਤੁਸੀਂ ਆੜ੍ਹਤੀਆਂ ਨਾਲ ਗੱਲ ਕਰੋ ਜੀ। ਅਸੀਂ ਅਗਲੇ ਸਾਲ ਵੀ ਇੰਸਪੈਕਟਰ ਨਾਲ ਗੱਲ ਕੀਤੀ ਸੀ ਵੀ ਜਿਹੜਾ ਤੂੰ ਆਹ ਭਾਅ ਲਾਇਆ ਜੀ ਉਹ ਚੱਕੋ, ਉਹ ਕਹਿੰਦੇ ਤੁਹਾਡੇ ਨਾਲ ਸਾਡਾ ਕੋਈ ਰਾਜ ਨਹੀਂ, ਤਾਂ ਆੜ੍ਹਤੀਆਂ ਨਾਲ ਗੱਲ ਕਰੋ ਜੀ।
ਠੀਕ ਹੈ।
ਹਾਂਜੀ।
ਤੇ ਉਹ ਹੀ ਕਹਿੰਦੇ ਜਦੋਂ ਗੱਲ ਕਰਦੇ ਉਹਨਾਂ ਨੂੰ?
ਇੰਸਪੈਕਟਰ ਨਾਲ ਵੀ ਗੱਲ ਕਰਦੇ, ਮਾਲ ਚੱਕੋ, ਕਹਿੰਦੇ ਤੁਸੀਂ ਸਾਡੇ ਆੜ੍ਹਤੀਆਂ ਨਾਲ ਗੱਲ ਕਰੋ ਜੀ।
ਤੇ ਆੜ੍ਹਤੀ ਕਹਿੰਦਾ?
ਆੜ੍ਹਤੀ ਕਹਿੰਦੇ ਅਸੀਂ ਗੱਡੀਆਂ ਕਟਵਾਉਂਦੇ ਆ ਜੀ, ਉਹਨਾਂ ਦੀ ਕੋਈ ਸੁਣਵਾਈ ਕੋਈ ਨਹੀਂ, ਕਹਿੰਦੇ ਗੱਡੀਆਂ ਘੱਟ ਆ ਜੀ, ਲੇਬਰ ਸਾਡੇ ਕੋਲ ਘੱਟ ਆ ਜੀ।
ਮਤਲਬ ਜਿਹਨੇ ਫਸਲ ਵੇਚਣੀ ਸੀ ਉਹ ਤਾਂ ਵੇਚ ਗਿਆ, ਹੁਣ ਤੁਹਾਡੀ
ਉਹ ਵੇਚ ਗਿਆ ਜੀ, ਤੁਹਾਨੂੰ ਹਫ਼ਤੇ ਦੇ ਵਿੱਚ ਸਾਰਾ ਮਾਲ ਤੁਲ ਗਿਆ ਜੀ। 6 16 ਨੂੰ ਚੱਲਿਆ ਸੀ, ਮੈਂ 22 23 ਨੂੰ ਸਭ ਦਾ ਮਾਲ ਤੁਲ ਗਿਆ ਸੀਗਾ ਜੀ, ਤੇ ਹੁਣ ਬੈਠੀਆਂ ਲੇਬਰਾਂ ਖਾਈ ਜਾਂਦੀਆਂ ਜੀ।
10 ਤਰੀਕ ਹੋਣ ਵਾਲੀ ਹੁਣ।
ਹਾਂ, 10 ਤਰੀਕ ਹੋ ਗਈ ਹੈ ਜੀ, ਮਹੀਨਾ ਤੋਂ ਉੱਤੇ ਹੋ ਚੱਲਿਆ ਜੀ ਕੰਮ। ਹਾਂਜੀ।
ਇਸੇ ਤਰ੍ਹਾਂ ਬਾਈ ਨੁਕਸਾਨ ਹੋਈ ਜਾਂਦਾ?
ਹਾਂਜੀ, ਇਸੇ ਤਰ੍ਹਾਂ ਸਰ ਜੀ, ਇਸੇ ਤਰ੍ਹਾਂ।
ਕਿੰਨੇ ਕਿੰਨੇ ਜਣੇ ਇੱਥੇ ਬਾਈ, ਤੁਸੀਂ ਕਿੰਨੇ ਜਣੇ ਕੰਮ ਕਰਦੇ ਹੋ ਸਾਰੇ?
ਇੱਥੇ ਜੀ 12 ਦੁਕਾਨਾਂ ਜੀ, 12 ਦੁਕਾਨਾਂ ਕੋਲੇ ਹਰੇਕ ਕੋਲੇ ਕੋਈ 8, ਕਿਸੇ ਕੋਲ 10 10 ਬੰਦੇ ਹੈਗੇ ਆ ਜੀ। ਕੋਈ ਜਿਹਦੇ ਕੋਲ 18,000 ਆ ਉਹਦੇ ਕੋਲੇ 22 16 ਬੰਦੇ ਹੋਣਗੇ ਜੀ, ਕਿਉਂਕਿ ਜੀ ਭਈਆਂ ਨੇ ਮਿਹਨਤ ਕੀਤੀ ਸੀ, ਉਹ ਆਦੇ ਨਿਕਲ ਗਏ ਜੀ, ਜਿਨ੍ਹਾਂ ਨੇ ਚੜਾਈ ਭਰਾਈ ਕੀਤੀ ਸੀ, ਲੇਬਰ ਲੋਡਿੰਗ ਵਾਲੀ ਰਹਿ ਗਈ ਹੁਣ।
ਠੀਕ ਹੈ।
ਉਹ ਬੈਠੇ ਖਾਈ ਜਾਂਦੇ। ਹਾਂਜੀ।
ਮਤਲਬ 100 125 ਬੰਦਾ ਹੈਗਾ ਆ ਮੰਡੀ?
ਹੈਗਾ ਜੀ 125 ਬੰਦਾ ਜੀ।
ਉਹ ਸਾਰਾ ਇੱਥੇ ਹੀ ਬੈਠਾ ਹੋਇਆ?
12 ਦੁਕਾਨਾਂ ਤੋਂ 10 10 ਬੰਦੇ ਸਮਝ ਲਓ ਜੀ, 120 ਬੰਦੇ ਬਣ ਗਏ ਜੀ।
ਉਹ ਸਾਰਾ ਇੱਥੇ ਹੀ ਬੈਠਾ ਹੋਇਆ?
ਸਾਰਾ ਦਾ ਸਾਰਾ ਇੱਥੇ ਹੀ ਬੈਠਾ ਜੀ। ਬਹੁਤ ਪ੍ਰੋਬਲਮ ਆਉਂਦੀ ਹੈ ਜੀ ਵਿਚਾਰਿਆਂ ਨੂੰ।
ਹਾਂਜੀ ਬਾਈ।
ਸਾਰਿਆਂ ਨੂੰ ਕੈਮਰੇ ਦਿਖਾ ਦਿਓ ਇੱਧਰ ਮਾੜਾ ਲੇਬਰ।
ਤੇ ਆਹ ਦੇਖ ਸਕਦੇ ਹੋ ਕਿ ਹਾਂ
ਨਹੀਂ ਉਹ ਬਾਈ ਮੈਨੂੰ ਇੰਨਾ ਨਹੀਂ ਚਾਹੀਦਾ, ਛੋਟਾ ਸਾਰਿਆਂ ਤੋਂ ਵੀ ਵੱਡੇ ਹੈਗੇ ਉਹ ਭਲਾ।
ਹਾਂ ਬਿਲਕੁਲ ਬਾਈ। ਬਾਈ ਕੀ ਮਤਲਬ ਹੋਰ ਤੁਹਾਡਾ ਹੁਣ ਜਿਹੜਾ ਨੁਕਸਾਨ ਹੈ?
ਆਓ ਯਾਰ, ਫੇਰ ਕਿੱਡੀ ਗੱਲ ਬੋਲਦੇ ਕੋਈ ਨਹੀਂ ਲੋੜਨ ਦਾ ਯਾਰ।
ਦੇਖੋ ਵੀਰੇ, ਜੋ ਕਿ ਮਾਨ ਸਾਹਿਬ ਸਰਕਾਰ ਨੇ ਇਹ ਕੀਤਾ ਸੀਗਾ ਵੀ ਭਗਵੰਤ ਮਾਨ ਨੇ ਕਿਹਾ ਸੀ ਵੀ ਇੱਕ ਮਹੀਨੇ ਦੇ ਅੰਦਰ ਅੰਦਰ ਮੰਡੀਆਂ ਚੱਕੀਆਂ ਜਾਣਗੀਆਂ। ਜਿਹੜੀ ਲੇਬਰ ਹੈ, ਜਿਵੇਂ ਮੰਨ ਕੇ ਮਜ਼ਦੂਰ ਹੈ, ਮਜ਼ਦੂਰ ਦੀ ਕੋਈ ਸੁਣਵਾਈ ਨਹੀਂ ਇਹ 'ਚ।
ਜਿਹੜੇ ਮਾਨ ਸਾਹਿਬ ਨੇ ਵਾਅਦੇ ਕੀਤੇ ਸੀਗੇ ਵੀ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਮੰਡੀਆਂ ਚੱਕੀਆਂ ਜਾਣਗੀਆਂ, ਇੱਕ ਮਹੀਨੇ 'ਚ ਵਿਹਲਿਆਂ ਕਰ ਦਾਂਗੇ ਮੰਡੀਆਂ, ਉਹ ਸਾਡੀ ਕਿਸੇ ਨੇ ਸੁਣਵਾਈ ਨਹੀਂ ਸੁਣੀਗੀ, ਕਿਉਂਕਿ ਮਜ਼ਦੂਰ ਦਾ ਨਾਂ ਹੀ ਨਹੀਂ ਆ ਰਿਹਾ ਕਿਸੇ ਵੀ ਕੰਮ ਦੇ ਵਿੱਚ, ਦਿਹਾੜੀ ਦੇ ਵਿੱਚ ਚਾਹੇ ਮੰਡੀਆਂ ਚੱਕਣ ਦੇ ਵਿੱਚ ਮਜ਼ਦੂਰ ਦਾ ਨਾਂ ਨਹੀਂ ਆ ਰਿਹਾ ਜੀ।
ਵਿਹਲੇ ਕਰ ਦਾਂਗੇ ਮਹੀਨੇ 'ਚ ਮੰਡੀਆਂ,
ਦੇਖੋ ਨਹੀਂ ਗਿਣਿਆ ਜਾ ਰਿਹਾ।
ਗਿਣਦਾ ਨਹੀਂ ਮਤਲਬ
ਸਹੀ ਕੀਤਾ ਜੀ, ਹਫ਼ਤੇ 'ਚ ਮਾਲ ਕਿਸਾਨਾਂ ਦਾ ਚੱਕ ਲਿਆ, ਮਜ਼ਦੂਰ ਉੱਥੇ ਦੇ ਉੱਥੇ ਬੈਠਾ ਜੀ। ਉਹਨਾਂ ਨੇ ਸਹੀ ਕੀਤੀ ਆ, ਮਜ਼ਦੂਰ ਕਿਸਾਨਾਂ ਦਾ ਨਿਬੇੜਤਾ, ਮਜ਼ਦੂਰ ਦਾ ਕੋਈ ਸੁਣਵਾਈ ਨਹੀਂ ਜੀ ਇੱਥੇ। ਹਾਂ, ਮਜ਼ਦੂਰ ਉੱਥੇ ਭਰਾਈ ਉੱਥੇ ਬੈਠਾ ਜੀ।
ਉਹ ਅੱਛਾ, ਵੈਸੇ ਆਪਾਂ ਗੱਲ ਕਰੀਏ ਉਸ ਦਿਨ ਆਹ ਸੀਜ਼ਨ ਦੇ ਵਿੱਚੋਂ ਤੁਹਾਨੂੰ ਆਮ ਇੱਕ ਬੰਦੇ ਨੂੰ ਕਿੰਨੇ ਕੁ ਮਤਲਬ ਕਮਾਈ ਤੁਹਾਨੂੰ ਹੋਈ ਹੋਊਗੀ ਇੱਕ ਬੰਦੇ ਨੂੰ?
ਕਮਾਈ ਕਿਹੜੀ 10,000 ਰੁਪਇਆ ਬਣਨਾ ਸੀਗਾ ਜੀ, ਉੱਥੇ ਖਰਚਾ ਇਹਨਾਂ 5-8 ਹਜ਼ਾਰ ਕ ਬਣਨਾ ਹੁੰਦਾ, ਕਿਉਂਕਿ ਲੇਬਰ ਨੂੰ ਐ ਹੁੰਦਾ ਵੀ 10-12 ਦਿਨਾਂ 'ਚ ਮਾਲ ਤੁਲ ਜੂਗਾ। ਹੁਣ ਲੇਬਰ ਆਪਦੇ ਪੱਲੋਂ ਖਾ ਰਹੇ ਜੀ।
10-12 ਹਜ਼ਾਰ ਬਣਿਆ ਤੇ ਤੁਹਾਨੂੰ 12 15 ਦਿਨ ਬੈਠੇ ਨੂੰ
ਹੋ ਗਏ ਜੀ, ਖਰਚਾ ਖਾਈ ਜਾਂਦੇ ਜੀ।
ਤੇ ਪਰਿਵਾਰ ਵੀ ਕਹਿੰਦਾ ਹੋਊ ਬਈ ਵੀ ਕੀ ਲੈ ਕੇ ਆਏ ਕੰਮ ਕੀਤਾ?
ਪਰਿਵਾਰ ਤੁਹਾਨੂੰ ਕਹਿੰਦਾ ਹੀ ਹੈ ਜੀ, ਹੁਣ ਜੇ ਮਜਬੂਰੀ 'ਚ ਫਸੇ ਆ ਹੁਣ ਤਾਂ ਕਰਨਾ ਹੀ ਹੈ ਜੀ ਹੁਣ, ਕਿਉਂਕਿ ਇਹਦਾ ਕੰਮ ਤਾਂ ਭੁਗਤਾਉਣਾ ਹੀ ਹੈ ਚੌਧਰੀ ਦਾ ਜੀ।
ਬਿਲਕੁਲ, ਤਾਂ ਦੇਖ ਸਕਦੇ ਹੋ ਕਿ ਹਾਂਜੀ ਹਾਂਜੀ
ਆ ਲਾਈਵ ਦੇਖੋ ਜੀ, ਐਂ ਗੱਟੇ ਖਰਾਬ ਹੋਈ ਜਾਂਦੇ ਜੀ, ਤਿੰਨ ਤਿੰਨ ਵਾਰੀ ਪਲਟ ਰਹੇ, ਤੀਜਾ ਮੀਂਹ ਪੈ ਗਿਆ ਜੀ। ਹਾਂਜੀ, ਆਹ ਦੇਖੋ ਜੀ।
ਬਿਲਕੁਲ,
ਬਾਰਦਾਨਾ ਵੀ ਸਾਨੂੰ ਪੈਣਾ ਜੀ, ਕਹਿਣਗੇ ਖਰਾਬ ਹੋ ਗਿਆ।
ਇਹ ਬਾਈ ਜਦੋਂ ਖਰਾਬ ਹੋ ਜਾਂਦਾ ਫਿਰ ਦੁਬਾਰਾ ਨਵੇਂ ਗੱਟੇ ਭਰਨਾ ਪੈਂਦਾ?
ਹਾਂਜੀ, ਨਵਾਂ ਹੀ ਭਰਨਾ ਪੈਂਦਾ ਜੀ, ਜੋ ਨੁਕਸਾਨ ਹੁੰਦਾ ਸਾਡਾ ਹੁੰਦਾ ਜੀ, ਲੇਬਰ ਦਾ ਹੀ ਹੁੰਦਾ ਜੀ।
ਗੱਟੇ ਵੀ ਤੁਸੀਂ ਲੈ ਕੇ ਆਉਂਦੇ?
ਉਹ ਗੱਟੇ ਸਾਡੇ ਖਾਤੇ ਪੈਂਦੇ ਆ ਜੀ।
ਠੀਕ ਹੈ।
ਹਾਂਜੀ।
ਤੇ ਫਿਰ ਇਹਦਾ ਤੁਸੀਂ ਗੱਲ ਨਹੀਂ ਕੀਤੀ ਕਿ ਮਤਲਬ ਇਹਦੇ ਵਿੱਚ ਤੁਹਾਡਾ ਕਸੂਰ ਕੋਈ ਨਹੀਂਗਾ?
ਕਸੂਰ ਤਾਂ ਨਹੀਂ, ਸਾਡੀ ਸੁਣਦੇ ਸੁਣਵਾਈ ਹੈ ਨਹੀਂ ਜੀ, ਸਾਡੇ ਲੇਬਰ ਦੀ ਕੌਣ ਸੁਣਵਾਈ ਹੈ?
ਬਿਲਕੁਲ। ਆ ਜਿਵੇਂ ਬਾਈ ਹੁਣ ਤੇ ਗੱਟੇ ਆਪਾਂ ਦੇਖ ਰਹੇ ਹਾਂ ਸਾਰੇ ਆਏ ਹੋਣਗੇ ਖਰਾਬ?
ਹਾਂ, ਥੱਲੇ ਸਾਰੇ ਖਰਾਬ ਹੋਣਗੇ। ਹਾਂ, ਥੱਲੇ ਸਾਰੇ ਖਰਾਬ।
ਜਿੰਨੇ ਵੀ ਹੁਣ ਪਏ।
ਹਾਂ, ਥੱਲੇ ਥੱਲੇ ਸਾਰੇ ਖਰਾਬ ਹੋਣਗੇ।
ਥੱਲੇ ਥੱਲੇ।
ਹਾਂਜੀ।
ਹੁਣ ਥੱਲੜਾ ਕੱਢਣਾ ਤੁਹਾਨੂੰ ਤਾਂ ਵਾਲੇ ਚੱਕਣੇ ਪੈਣਗੇ।
ਹਾਂ, ਤਾਂ ਵਾਲੇ ਚੱਕ ਕੇ ਫਿਰ ਉਹ ਥੱਲੇ ਕੱਢਾਂਗੇ, ਫਿਰ ਉਹਨੂੰ ਧੁੱਪ ਲਵਾਂ, ਫਿਰ ਉਹਦਾ ਕੋਈ ਹੱਲ ਹੋਊਗਾ। ਜੇ ਪੱਟ ਹੈ ਬਦਲਣਾ ਪਊਗਾ, ਜੇ ਮਾੜਾ ਸੈੱਟ ਹੋਇਆ ਤਾਂ ਚਲੋ ਉਵੇਂ ਹੋ ਜਾਂਦਾ ਲੋਟ ਹੀ।
ਇਹ ਗੱਟਾ ਜੇ ਤੁਸੀਂ ਆਪ ਲਿਆਉਣੇ ਤੁਹਾਨੂੰ ਕਿੰਨੇ ਦਾ ਮਿਲਦਾ ਇਹ?
ਇਹ 75 ਰੁਪਈਆਂ ਦਾ ਗੱਟਾ ਜੀ।
75 ਦਾ।
ਹਾਂਜੀ।
ਠੀਕ ਹੈ। ਇਹ ਤੁਹਾਨੂੰ ਲਿਆਉਣਾ ਪੈਂਦਾ ਨਾ?
ਸਾਨੂੰ ਫਿਰ ਦੇਣੇ ਪੈਂਦੇ ਬਰਾਬਰ, ਗੰਨੇ ਗੱਟੇ ਸਾਨੂੰ ਮਿਲ ਗਏ ਉਹਨੇ ਦੇਣੇ ਪੈਣੇ ਜੀ, ਖਾਲੀ ਪੂਰੇ ਕਰਕੇ ਦੇਣੇ ਪੈਂਦੇ ਬਾਹਰ ਨੂੰ।
ਠੀਕ ਹੈ। ਇਹ ਤਾਂ ਹੋਰ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀਆਂ ਗੱਟੇ ਨੇ, ਫਸਲ ਦੀਆਂ ਬੋਰੀਆਂ ਨੇ, ਉਹ ਸਾਰੀਆਂ ਗਲ ਰਹੀਆਂ ਨੇ। ਆ ਵੀ ਬਾਈ ਖਰਾਬ ਹੋ ਗਿਆ ਸਾਰਾ?
ਇਹ ਖਰਾਬ ਹੀ ਹੈ ਜੀ, ਉਗਰੀ ਜਾਂਦੇ ਆ ਥੱਲੇ, ਆ ਵੇਖ ਲਓ। ਹਾਂ, ਆ ਵੇਖ ਲਓ। ਖਰਾਬ ਹੋਏ ਨੂੰ ਰੋਕ ਲੈਂਦੇ, ਗੱਡੀਆਂ ਰੋਕ ਲੈਂਦੇ ਜੀ, ਮੁੜ ਕੇ ਕਹਿੰਦੇ ਸਾਨੂੰ 10-10,000 ਰੁਪਇਆ ਗੱਡੀ ਦਾ ਦਿਓ ਜੀ।
ਹਾਂ,
ਸਾਡੇ ਖਾਤੇ ਪੈ ਜਾਂਦੇ ਆੜਤ ਗਈ।
10,000 ਰੁਪਏ ਪੈ ਜਾਂਦੇ ਤੁਹਾਨੂੰ?
ਹਾਂਜੀ, ਗੱਡੀ ਮਗਰ 10,000 ਰੁਪਇਆ ਜੀ।
ਠੀਕ ਹੈ।
ਗੱਡੀ ਮਗਰ 10,000 ਰੁਪਇਆ ਸਾਨੂੰ ਪੈਂਦਾ ਜੀ, ਸਾਨੂੰ ਗਰੀਬ ਬੰਦੇ ਜੀ ਕਿੱਥੋਂ ਦੇਵਾਂਗੇ ਜੀ?
ਇੱਕ ਗੱਡੀ ਕਿੰਨੇ ਜਣੇ ਕੰਮ ਕਰਦੇ ਤੁਸੀਂ ਸਾਰੇ?
ਅਸੀਂ 10 ਜਣੇ ਹੁੰਦੇ ਜੀ।
10 ਜਣੇ ਹੁੰਦੇ, ਤੁਹਾਨੂੰ 10,000 ਰੁਪਏ ਜਾਂਦਾ?
ਹਾਂਜੀ।
1000 ਰੁਪਏ ਇੱਕ ਬੰਦੇ ਨੂੰ ਪੈ ਗਿਆ?
ਇੱਕ ਬੰਦੇ ਨੂੰ ਮੰਨ ਕੇ ਚੱਲੋ ਪੈ ਗਿਆ ਜੀ।
ਹਾਂ।
ਤੇ ਫਿਰ ਸਾਨੂੰ ਰਾਤਾਂ ਝਾਕਣ ਦਾ ਸਾਨੂੰ ਫਾਇਦਾ ਕੀ ਇੱਥੇ ਹੀ? ਕੰਮ ਤਾਂ ਅਸੀਂ ਸਾਰਾ ਹਫ਼ਤੇ ਦੇ ਵਿੱਚ ਮਾਲ ਤੋਲਤਾ ਤੇ ਹਜੇ 20 ਦਿਨ ਹੋ ਗਏ ਸਾਨੂੰ ਬੈਠਿਆਂ ਨੂੰ, ਹਜੇ 15 ਦਿਨ ਹੋਰ ਲਵਾਉਣਗੇ ਜਿਹੜੇ ਹਿਸਾਬ ਨਾਲ ਗੱਡੀਆਂ ਭੇਜਦੇ ਆ ਜੀ।
ਕਿੰਨੇ ਦਿਨ ਹੋ ਗਏ ਹੁਣ? ਆਖਰੀ ਗੱਡੀ ਕਿੱਦਣ ਆਈ ਸੀ?
ਅੱਜ ਹੀ ਆਈਆਂ ਗੱਡੀਆਂ ਤਾਂ ਡੇਲੀ ਆਉਂਦੀਆਂ, ਇੱਕ ਦੋ ਦੁਕਾਨ ਤੇ ਆਉਂਦੀਆਂ। ਹਾਂਜੀ, ਦੁਕਾਨ ਤੇ ਇੱਕ ਦੋ।
ਕਿੰਨਾ ਇੱਥੇ ਪਿਆ ਮਾਲ?
5-5 7-7 ਹਜ਼ਾਰ ਰੁਪਏ ਸਾਰਿਆਂ ਕੋਲ ਹੀ ਪਿਆ ਜੀ, 5-7 7,000 8,000 ਗੱਟਾ।
8,000।
ਹਾਂਜੀ, ਹਰੇਕ ਦੁਕਾਨ ਤੇ ਹੀ।
ਕਮ ਸੇ ਕਮ 55,000 ਗੱਟਾ ਪਿਆ ਯਾਰ।
ਹਾਂ, ਟੋਟਲ 55,000 ਗੱਟਾ ਪਿਆ ਜੀ ਇੱਥੇ ਮੰਡੀ ਦੇ ਵਿੱਚ।
ਕਿੰਨੇ ਗੱਡੀਆਂ ਜਾਊਗਾ ਗੱਟਾ ਇਹ?
ਇਹ ਜਾਊਗਾ ਜੀ 100 ਗੱਡੀ ਦੇ ਵਿੱਚ ਜਾਊਗਾ ਜੀ।
100 ਗੱਡੀ ਜਾਊਗਾ।
ਘੱਟੋ ਘੱਟ 100।
ਤੁਹਾਡੇ ਤਾਂ ਫਿਰ ਇੱਕ ਅੱਧੀ ਆਉਂਦੀ ਹੋਊ ਇੱਕ ਦੋ ਦਿਨਾਂ
ਹਾਂਜੀ, ਦੁਕਾਨ ਦੇ ਵਿੱਚ, ਦੁਕਾਨ ਤੇ ਇੱਕ ਗੱਡੀ ਲੱਗਦੀ ਹੈ ਦੂਜੇ ਦਿਨ, ਉਹ ਵੀ ਦੂਜੇ ਦਿਨ ਲੱਗਦੀ ਹੈ। ਇੱਕ ਦਿਨ ਇੱਕ ਗੱਡੀ ਮਿਲਦੀ ਹੈ ਦੁਕਾਨ ਨੂੰ।
ਇਹ ਹਿਸਾਬ ਨਾਲ ਤਾਂ ਡੇਢ ਦੋ ਮਹੀਨੇ ਗਾਂਹ ਲੈ ਆਊ ਕੰਮ।
ਲੱਗ ਜਾਣੇ ਜੀ ਤੇ ਫਿਰ ਸਾਨੂੰ ਬਚੂਗੀ।
ਹਾਂ,
ਸਾਨੂੰ ਤਾਂ ਕੋਲੋਂ ਦੇ ਕੇ ਖੜਾ ਹਟਾਉਣਾ ਪਊ ਇਹਨਾਂ ਨੂੰ।
ਤੁਸੀਂ ਤਾਂ ਸੋਚਿਆ ਸੀ ਚਲੋ ਕਮਾਈ ਕਰਾਂਗੇ,
ਪੈਸੇ ਬਣ ਜਾਣਗੇ ਜੀ। ਹਾਂਜੀ, ਪਰ ਹੁਣ ਸਾਨੂੰ ਦਿਸਦੀ ਆ ਜਾਂਦਾ ਜੀ, ਸਾਨੂੰ ਪੱਲੇ ਨਹੀਂ ਕੁਛ ਪੈਂਦਾ ਜੀ ਦੀਨਾ।
ਬਿਲਕੁਲ।
ਸਾਨੂੰ ਤਾਂ ਕੋਲੋਂ ਦੇ ਕੇ ਖੜਾ ਛਡਾਉਣਾ ਪਊਗਾ ਜੀ।
ਕੀ ਬਈ ਆਖਰ ਦੇ ਵਿੱਚ ਜੇ ਆਪਾਂ ਗੱਲ ਕਰੀਏ, ਬੇਨਤੀ ਕੀ ਕਰਨੀ ਚਾਹੁੰਦੇ ਹੋ? ਕੋਈ ਤੁਹਾਨੂੰ ਪ੍ਰਸ਼ਾਸਨ ਜਾਂ ਕੋਈ ਸਰਕਾਰ ਤੁਹਾਨੂੰ ਸੁਣ ਰਹੀ ਹੋਵੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹਨੇ ਵੀ ਸਾਨੂੰ ਗੱਡੀਆਂ ਦੇਣ ਜੀ, ਸਾਡਾ ਕੋਈ ਰੌਲਾ ਨਹੀਂ।
ਗੱਡੀਆਂ ਦੀ ਕਮੀ ਹੈ ਪੰਜਾਬ 'ਚ?
ਪੂਰੀ ਕਮੀ ਇੱਥੇ। 12 ਦੁਕਾਨਾਂ, 12 ਦੁਕਾਨਾਂ ਦੇ ਮੰਨ ਕੇ ਚੱਲੋ ਇੱਕ ਗੱਡੀ ਆਉਂਦੀ, 12 ਦੁਕਾਨਾਂ ਦੇ ਵਿੱਚ ਮੰਨ ਕੇ ਇੱਕ ਇੱਕ ਗੱਡੀ ਆਉਂਦੀ ਜੀ।
ਜਿਹੜੇ ਹਿਸਾਬ ਨਾਲ ਬਲੈਕ ਆਊਟ ਲੱਗਿਆ ਨਾ ਜੀ, ਬਲੈਕ ਆਊਟ ਲੱਗ ਗਿਆ, ਹੁਣ 8 ਵਜੇ ਬੰਦ ਹੋ ਜਾਂਦਾ ਕੰਮ ਤੇ ਰਾਤ ਨੂੰ ਹੁਣ ਸਾਰੇ ਸਮੱਸਿਆ ਇਹ ਵੀ ਸਾਰੀ ਲੇਬਰ ਨੂੰ ਜਾਗਣਾ ਪੈਂਦਾ ਜੀ।
ਸਾਰੀ ਰਾਤ ਤੁਰ ਕੇ।
ਅਸੀਂ ਕਹਿੰਦੇ ਵੀ ਟਰੱਕ ਯੂਨੀਅਨ ਕੋਲ ਗੱਡੀਆਂ ਘੱਟ ਆ, ਭਲਾ ਟਰਾਲੀਆਂ ਚੁਕਾਉਣ, ਭਲਾ ਕਿਸੇ ਨੂੰ ਚੁਕਾਉਣ, ਵੀ ਮਾਲ ਚੁਕਾਉਣ ਸਾਡਾ ਜੀ। ਸਾਨੂੰ ਸਮੱਸਿਆ ਇਕੱਲੇ ਮਾਲ ਚੁਕਾਉਣ ਦੀ ਆ ਰਹੀ ਹੈ।
ਆਹ ਤੁਹਾਨੂੰ ਵੇਖੋ ਜੀ, ਵੀਡੀਓ ਵੇਖੋ ਤੁਸੀਂ, ਇਹ ਸਾਡੀ ਸਾਰੀ ਲੇਬਰ ਇੱਕ ਗੱਡੀ ਆਈ ਹੈ, ਸਾਰੀ ਮੰਡੀ ਲੜ ਰਹੀ ਹੈ ਇਸ ਗੱਡੀ ਪਿੱਛੇ। ਇਹ ਗੱਡੀ ਪਿੱਛੇ ਸਾਰੇ ਲੜ ਰਹੇ ਜੀ, ਪਰ ਹੈ ਆਪ ਹਾਂ ਇੱਕ ਆਪਸ ਦੇ ਵਿੱਚ ਲੜਾਈ ਪੈਂਦੀ, ਜੇ ਗੱਡੀ ਫੜ ਲਈ ਸਾਰੇ ਲੜਦੇ ਆ ਜੀ।
ਨਾਲੇ ਆਪਸ ਦੇ ਵਿੱਚ ਲੜਾਈ
ਇਹ ਅਸੀਂ ਇਹ ਪਰਾਪੇ ਤੌਰ ਤੇ ਫਿਰ ਸਮਝਾਉਣਾ ਪੈਂਦਾ ਵੀ ਚੱਲ ਕੋਈ ਨਹੀਂ ਭਰ ਲੈਂਦੇ ਜੀ, ਸਾਰਿਆਂ ਨੇ ਇਕੱਠੇ ਜਾਣਾ। ਲੜਾਈਆਂ ਇੱਕ ਗੱਡੀ ਆ ਜਾਂਦੀ, ਲੜਾਈ ਸਾਰੇ ਪਾਉਂਦੇ ਆ ਜੀ। ਹਾਂਜੀ।
ਬਿਲਕੁਲ।